ਗੁਰੂ ਕਾਲ ਦੇ ਵੇਲੇ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ ਵਿੱਚ ਜਾਂ ਬੰਦਾ ਬਹਾਦਰ ਜੀ ਦੇ ਸਮੇਂ ਦੇ ਵਿੱਚ ਗੁਰਦੁਆਰੇ ਨਹੀਂ ਸਨ, ਸਿਰਫ ਧਰਮਸ਼ਾਲਾ ਸਨ। ਜਪ ਤੋਂ ਪਹਿਲਾਂ ਦਾ ਜੋ ਅਕਾਲ ਪੁਰਖ ਦਾ ਸਰੂਪ ਬਾਰੇ ਵਰਣਨ ਕੀਤਾ ਹੈ, ਜਾਂ ਝਟਕੇ ਦਾ ਮਾਸ ਜਾਂ ਹਲਾਲ ਮਾਸ, ਇਹਦੇ ਬਾਰੇ ਵਿੱਚ ਕੋਈ ਵੀ ਕਲੀਅਰ ਨਹੀਂ ਹੋ ਰਿਹਾ। ਗੁਰਬਾਣੀ ਦੀ ਗੱਲ ਕਰਕੇ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਕੇ, ਬਾਣੀ ਹਮੇਸ਼ਾ ਹੀ ਪ੍ਰੈਜ਼ੈਂਟ ਦੀ ਗੱਲ ਕਰਦੀ ਹੈ। ਫਿਰ ਇੱਕ ਦੂਜੇ ਦੀਆਂ ਵੀਡੀਓ ਪਾਉਂਦੇ, ਉਹ ਆਪ ਖੁਦ ਪ੍ਰਮੋਟ ਕਰੀ ਜਾਂਦੇ ਆ ਸਿਰਫ ਵਿਊ ਲੈਣ ਦੇ ਮਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਅੱਜ ਦਾ ਵਿਸ਼ਾ ਅਕਾਲ ਪੁਰਖ ਦੇ ਬਾਰੇ ਵਿੱਚ ਅਤੇ ਉਸ ਦੀ ਬਣਾਈ ਹੋਈ ਸਾਰੀ ਕਾਇਨਾਤ, ਸਾਰੀ ਸ੍ਰਿਸ਼ਟੀ ਬਾਰੇ ਦੇ ਵਿੱਚ ਹੈ, ਜਿਹਦੇ ਵਿੱਚ ਅੱਜ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀ ਦੁਵਿਧਾ ਫੈਲੀ ਹੋਈ ਹੈ। ਅੱਜ ਸਾਡੇ ਪ੍ਰਚਾਰਕ ਜਿਹੜਾ ਕਿ ਮਾਸ ਬਾਰੇ ਵਿੱਚ ਹੈ, ਕੁੱਠਾ ਮਾਸ ਜਾਂ ਝਟਕੇ ਦਾ ਮਾਸ ਜਾਂ ਹਲਾਲ ਮਾਸ, ਇਹਦੇ ਬਾਰੇ ਵਿੱਚ ਕੋਈ ਵੀ ਕਲੀਅਰ ਨਹੀਂ ਹੋ ਰਿਹਾ। ਕੋਈ ਕਹਿੰਦਾ ਮਾਸ ਖਾਣਾ ਚਾਹੀਦਾ, ਕੋਈ ਕਹਿੰਦਾ ਨਹੀਂ ਖਾਣਾ ਚਾਹੀਦਾ। ਇਸ ਦੇ ਸੰਬੰਧ ਦੇ ਵਿੱਚ ਜਿੰਨੀ ਕੁ ਸਾਨੂੰ ਜਾਣਕਾਰੀ ਹੈ, ਜਿੰਨਾ ਕੁ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਝਿਆ ਹੈ, ਉਹਦੇ ਅਕੋਰਡਿੰਗ ਅਸੀਂ ਅੱਜ ਤੁਹਾਡੇ ਰੂਬਰੂ ਹੋਏ ਹਾਂ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਜਿਹਦੇ ਵਿੱਚ ਮੂਲ ਮੰਤਰ ਜਪ ਤੋਂ ਪਹਿਲਾਂ ਦਾ ਜੋ ਅਕਾਲ ਪੁਰਖ ਦਾ ਸਰੂਪ ਬਾਰੇ ਵਰਣਨ ਕੀਤਾ ਹੈ। ਅਕਾਲ ਪੁਰਖ ਉਹ ਸਮੇਂ ਤੋਂ ਬਾਹਰ ਹੈ, ਸਮੇਂ ਦੇ ਵਿੱਚ ਨਹੀਂ ਹੈ, ਕਿਉਂਕਿ ਅਕਾਲ ਪੁਰਖ ਦਾ ਕੋਈ ਰੰਗ ਨਹੀਂ, ਰੂਪ ਨਹੀਂ, ਆਕਾਰ ਨਹੀਂ, ਨਿਰੰਕਾਰ ਹੈ, ਉਹਦਾ ਕੋਈ ਆਕਾਰ ਨਹੀਂ ਹੈ, ਸਮੇਂ ਦੇ ਵਿੱਚ ਨਹੀਂ ਆਉਂਦਾ, ਸਮੇਂ ਤੋਂ ਬਾਹਰ ਹੈ। ਦੂਜੀ ਗੱਲ, ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹਦੇ ਵਿੱਚ ਵੀ ਵਿਆਖਿਆਕਾਰ ਵਿਆਖਿਆ ਕਰਦੇ ਹਨ, ਕਿਉਂਕਿ ਪ੍ਰਮਾਤਮਾ ਜਿੰਨੀ ਵੀ ਸ੍ਰਿਸ਼ਟੀ ਹੈਗੀ ਹੈ, ਜਿੰਨੀ ਵੀ ਕਾਇਨਾਤ ਹੈਗੀ ਹੈ, ਉਸ ਤੋਂ ਪਹਿਲਾਂ ਵੀ ਸੀ, ਜਾਣੀ ਕਿ ਜਿੰਨੀ ਵੀ ਸ੍ਰਿਸ਼ਟੀ ਰਚੀ ਹੈ, ਚੰਦ ਸੂਰਜ ਤਾਰੇ ਜੋ ਵੀ ਹੈ, ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਉਸ ਤੋਂ ਪਹਿਲਾਂ ਵੀ ਸੀਗਾ। ਸ੍ਰਿਸ਼ਟੀ ਸਾਜੀ ਹੈ, ਅੱਜ ਵੀ ਹੈ। ਸ੍ਰਿਸ਼ਟੀ ਖਤਮ ਹੋਵੇਗੀ ਜਦੋਂ ਵੀ, ਮੰਨ ਲਓ ਸ੍ਰਿਸ਼ਟੀ ਖਤਮ ਹੋਣ ਤੋਂ ਬਾਅਦ ਵੀ ਅਕਾਲ ਪੁਰਖ ਪਰਮਾਤਮਾ ਹੈ, ਹਮੇਸ਼ਾ ਹੀ ਹੈ। ਹੁਣ ਅਗਲੀ ਗੱਲ ਅਸੀਂ ਕਰਦੇ ਹਾਂ ਕਾਲ, ਕੱਕੇ ਕਹਿੰਦਾ ਲੱਲਾ ਕਾਲ ਸਮਾਂ। ਜਿਵੇਂ ਕਿ ਅਸੀਂ ਆਮ ਸਹਿ ਸੁਭਾਏ ਕਹਿ ਦਿੰਦੇ ਹਾਂ, ਤੇਰਾ ਕਾਲ ਤੈਨੂੰ ਵਾਜਾਂ ਮਾਰਦਾ ਜਾਂ ਤੇਰਾ ਕਾਲ ਆਉਣ ਵਾਲਾ। ਇਹ ਅਸੀਂ ਸਹਿ ਸੁਭਾਏ ਹੀ ਕਹਿ ਦਿੰਦੇ ਹਾਂ, ਕਿਉਂਕਿ ਕਾਲ ਦਾ ਮੀਨਿੰਗ ਸਮਾਂ, ਟਾਈਮ ਹੈ। ਤੇ ਅਗਰ ਮੂਹਰੇ ਆੜਾ ਲੱਗ ਜੇ ਅਕਾਲ, ਉਹ ਬਣ ਜਾਂਦਾ ਸਮੇਂ ਤੋਂ ਬਾਹਰ। ਸਮੇਂ ਤੋਂ ਬਾਹਰ ਇਕੱਲਾ ਪਰਮਾਤਮਾ ਹੀ ਹੈ। ਕਾਲ ਸਮਾਂ ਇਹ ਤਿੰਨ ਤਰ੍ਹਾਂ ਦਾ ਹੁੰਦਾ ਹੈ, ਜਿਵੇਂ ਕਿ ਪ੍ਰੈਜੈਂਟ। ਹੁਣ ਮੈਂ ਪ੍ਰੈਜੈਂਟ ਦੇ ਵਿੱਚ ਗੱਲ ਕਰ ਰਿਹਾ ਹਾਂ, ਇਹੀ ਗੱਲਾਂ ਕਰਦਾ ਹਾਂ, ਇਹ ਪਾਸਟ ਵਿੱਚ ਚਲਾ ਜਾਂਦਾ ਹੈਗਾ। ਜਿਹੜੀ ਮੈਂ ਅਗਲੀ ਗੱਲ ਕਰਨੀ ਹੈ ਉਹ ਫਿਊਚਰ ਹੈ। ਜਾਣੇ ਕਿ ਇਹ ਤਿੰਨ ਤਰ੍ਹਾਂ ਦੇ ਨਾਲ ਜਾਣਿਆ ਜਾਂਦਾ ਹੈ, ਪ੍ਰੈਜੈਂਟ, ਪਾਸਟ ਅਤੇ ਫਿਊਚਰ। ਅਸੀਂ ਕੋਈ ਵੀ ਕੰਮ ਕਰਦੇ ਹਾਂ, ਪ੍ਰੈਜੈਂਟ ਵਿੱਚ ਕੰਮ ਕਰਦੇ ਹਾਂ, ਕੰਮ ਹੋ ਜਾਂਦਾ, ਪਾਸਟ ਵਿੱਚ ਚਲਾ ਜਾਂਦਾ। ਜਿਹੜਾ ਅਸੀਂ ਕੰਮ ਅਜੇ ਕਰਨਾ ਉਹ ਫਿਊਚਰ ਫਿਊਚਰ ਦਾ ਹੁੰਦਾ ਹੈਗਾ। ਗੁਰਬਾਣੀ ਦੀ ਗੱਲ ਕਰਕੇ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਕੇ, ਬਾਣੀ ਹਮੇਸ਼ਾ ਹੀ ਪ੍ਰੈਜੈਂਟ ਦੀ ਗੱਲ ਕਰਦੀ ਹੈ, ਜਾਣੀ ਕਿ ਵਰਤਮਾਨ ਕਾਲ ਦੀ ਹੀ ਗੱਲ ਕਰਦੀ ਹੈ ਬਾਣੀ। ਸਾਨੂੰ ਹਮੇਸ਼ਾ ਹੀ ਵਰਤਮਾਨ ਵਿੱਚ ਰਹਿਣਾ ਚਾਹੀਦਾ। ਜਿਵੇਂ ਅਸੀਂ ਕਹਿੰਦੇ ਸਾਡਾ ਮਨ ਨਹੀਂ ਟਿਕਦਾ, ਮਨ ਸਾਡਾ ਜਾਂ ਤਾਂ ਫਿਊਚਰ ਵੱਲ ਜਾਂਦਾ ਜਾਂ ਸਾਡਾ ਪਾਸਟ ਵੱਲ ਜਾਂਦਾ। ਇਸ ਦਾ ਮਤਲਬ ਜਾਂ ਤਾਂ ਜੋ ਅਸੀਂ ਕੰਮ ਕਰ ਚੁੱਕੇ ਹਾਂ, ਸਾਡਾ ਬੀਤਿਆ ਹੋਇਆ ਕੱਲ੍ਹ ਜਾਂ ਆਉਣ ਵਾਲਾ ਕੱਲ੍ਹ, ਸਾਡਾ ਮਨ ਇੱਧਰ ਹੀ ਭਟਕਦਾ ਹੈ।
ਸਾਡਾ ਮਨ ਪ੍ਰੈਜ਼ੈਂਟ ਦੇ ਵਿੱਚ ਨਹੀਂ ਰਹਿੰਦਾ ਅਤੇ ਬਾਣੀ ਦੇ ਅਕੋਰਡਿੰਗ ਪ੍ਰੈਜ਼ੈਂਟ ਦੇ ਵਿੱਚ ਰਹਿਣਾ ਚਾਹੀਦਾ। ਹੁਣ ਅਗਲੀ ਗੱਲ ਅਗਲੀ ਗੱਲ ਕਰਦੇ ਹਾਂ ਅਸੀਂ ਗੁਰਦੁਆਰਾ, ਗੁਰੂਦੁਆਰਾ। ਅੱਜ ਪੂਰੇ ਇੰਡੀਆ ਦੇ ਵਿੱਚ, ਇਹ ਕਹਿ ਲਓ ਪੂਰੇ ਦੁਨੀਆ ਦੇ ਵਿੱਚ ਗੁਰਦੁਆਰੇ ਬਣਾਏ ਜਾ ਰਹੇ ਹਨ ਜਾਂ ਬਣਾਏ ਹੋਏ ਹਨ। ਅਸੀਂ ਸਾਰੇ ਦੋ ਟਾਈਮ ਗੁਰਦੁਆਰੇ ਜਾਂਦੇ ਹਾਂ। ਗੁਰਦੁਆਰੇ ਆਰੰਭ ਹੋਏ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਗੁਰਦੁਆਰਿਆਂ ਦਾ ਨਿਰਮਾਣ ਸ਼ੁਰੂ ਹੋਇਆ ਸੀ। ਗੁਰੂ ਕਾਲ ਦੇ ਵੇਲੇ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ ਵਿੱਚ ਜਾਂ ਬੰਦਾ ਬਹਾਦਰ ਜੀ ਦੇ ਸਮੇਂ ਦੇ ਵਿੱਚ ਗੁਰਦੁਆਰੇ ਨਹੀਂ ਸਨ, ਸਿਰਫ ਧਰਮਸ਼ਾਲਾ ਸਨ। ਇਹ ਵੀ ਅਸੀਂ ਸੁਣਿਆ ਹੈਗਾ ਵੀ ਪਹਿਲਾਂ ਗੁਰੂਆਂ ਨੇ ਗੁਰਦੁਆਰੇ ਬਣਾਉਣੇ ਮਨ੍ਹਾ ਕੀਤੇ ਸੀਗੇ ਅਤੇ ਉਹ ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰੇ ਬਣਾਏ ਸੀ। ਇਹ ਵੀ ਕਿਹਾ ਸੀ ਵੀ ਮੇਰਾ ਕੋਈ ਰਹੇ ਨਾ ਰਹੇ, ਮੈਂ ਗੁਰਦੁਆਰੇ ਬਣਾਊਂਗਾ। ਅਸਲ ਹੁਣ ਅਸੀਂ ਸਾਨੂੰ ਇਹ ਸੋਚਣਾ ਪੈਣਾ, ਗੁਰੂ ਸਾਡੇ ਗੁਰੂ ਸਹੀ ਸਾਨੂੰ ਕਹਿੰਦੇ ਸੀ ਜਾਂ ਮਹਾਰਾਜਾ ਰਣਜੀਤ ਸਿੰਘ ਸਾਨੂੰ ਸਹੀ ਕਹਿੰਦਾ ਸੀ, ਇਹਦੀ ਅਸੀਂ ਪੜਚੋਲ ਕਰਦੇ ਹਾਂ ਅੱਜ। ਹੁਣ ਗੁਰੂ ਦੁਆਰਾ, ਇਹ ਦੋ ਸ਼ਬਦ ਆ, ਗੁਰੂ ਅਤੇ ਦੁਆਰਾ। ਗੁਰੂ ਕੀ ਆ ਸਾਡਾ? ਸ਼ਬਦ ਸਾਡਾ ਗੁਰੂ ਹੈ। ਹੁਣ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਮੱਥਾ ਟੇਕਦੇ ਹਾਂ, ਨਤਮਸਤਕ ਹੁੰਦੇ ਹਾਂ। ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਲਿਖੀ ਹੈ, ਜੋ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ ਜਾਂ ਅਸੀਂ ਅੰਦਰ ਲਿਜਾਣ ਦੀ ਕੋਸ਼ਿਸ਼ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਬਾਣੀ ਹੈ। ਅਸਲ ਵਿੱਚ ਸਾਡਾ ਗੁਰੂ ਸ਼ਬਦ ਹੈ, ਸ਼ਬਦ ਹੈ। ਸਾਨੂੰ ਇਸੇ ਸ਼ਬਦ ਨੇ ਪਰਮਾਤਮਾ ਤੱਕ ਲੈ ਕੇ ਜਾਣਾ। ਗੁਰੂ ਸ਼ਬਦ ਦੁਆਰਾ ਦਰਵਾਜ਼ਾ, ਜਿਹਦੇ ਰਾਹੀਂ ਅਸੀਂ ਪਰਮਾਤਮਾ ਤੱਕ ਪਹੁੰਚਣਾ ਹੈ। ਅਸਲ ਸ਼ਬਦਾਂ ਦੇ ਵਿੱਚ ਇਹੀ ਗੁਰਦੁਆਰੇ ਦੀ ਪਰਿਭਾਸ਼ਾ ਹੈ। ਅੱਜ ਅਸੀਂ ਗੁਰਦੁਆਰੇ ਬਿਲਡਿੰਗਾਂ ਨੂੰ ਹੀ ਸਮਝੀ ਜਾਂਦੇ ਹਾਂ, ਗੁਰਦੁਆਰੇ ਅਸੀਂ ਬਿਲਡਿੰਗਾਂ ਨੂੰ ਮੰਨੀ ਜਾਂਦੇ ਹਾਂ। ਅਸੀਂ ਬੜਾ ਅਸੀਂ ਗੁਰਦੁਆਰਿਆਂ 'ਤੇ ਪੈਸਾ ਖਰਚ ਰਹੇ ਹਾਂ, ਨਿਰਮਾਣ ਨਵੇਂ ਕਰਾ ਰਹੇ ਹਾਂ, ਕਿਵੇਂ ਅਸੀਂ ਬਿਲਡਿੰਗਾਂ ਦੇ ਵਿੱਚ ਪੱਥਰ ਲਗਾ ਰਹੇ ਹਾਂ, ਹੋਰ ਕਿੰਨਾ ਅੰਨ੍ਹਾ ਧੁੰਦ ਅਸੀਂ ਖਰਚਾ ਕਰੀ ਜਾ ਰਹੇ ਹਾਂ। ਅਤੇ ਸਾਡੇ ਪ੍ਰਚਾਰਕ ਅੱਜ ਇਹ ਵੀ ਨਹੀਂ ਦੱਸ ਸਕੇ ਅਸਲ ਗੁਰੂ ਦਾ ਦਵਾਰ ਕਿਹੜਾ, ਗੁਰੂ ਦੁਆਰਾ ਕਿਹੜਾ ਹੈਗਾ।
ਅੱਜ ਪੂਰੀ ਦੁਨੀਆ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਲੜਾਈ ਝਗੜੇ ਹੋ ਰਹੇ ਹਨ, ਕਿਉਂਕਿ ਗੁਰਦੁਆਰੇ ਜਿੰਨੇ ਵੀ ਧਾਰਮਿਕ ਸਥਾਨ ਹਨ, ਚਾਹੇ ਮੰਦਰ ਹੈ, ਗੁਰਦੁਆਰੇ ਆ, ਮਸਜਿਦ ਆ, ਚਾਹੇ ਸੰਪਰਦਾਵਾਂ ਡੇਰੇ ਆ, ਕਿਸੇ ਦੇ ਵੀ ਡੇਰੇ ਆ, ਹਰ ਥਾਂ ਦੇ ਉੱਤੇ ਲੜਾਈ ਝਗੜੇ ਹੋ ਰਹੇ ਆ, ਬਦਫੈਲੀਆਂ ਹੋ ਰਹੀਆਂ ਹਨ, ਬਦਫੈਲੀਆਂ ਹੋ ਰਹੀਆਂ ਹਨ, ਬੇਅਦਬੀਆਂ ਹੋ ਰਹੀਆਂ ਹਨ, ਲੜਾਈ ਝਗੜੇ ਹੋ ਰਹੇ ਹਨ। ਲੜਾਈ ਝਗੜੇ ਕਾਰਨ ਸਾਧਾਂ ਨੂੰ, ਸੰਤਾਂ ਨੂੰ, ਬਾਬਿਆਂ ਨੂੰ ਧਮਕੀਆਂ ਆ ਰਹੀਆਂ ਹਨ। ਉਹਦੇ 'ਤੇ ਫਿਰ ਉਹ ਸਰਕਾਰ ਤੋਂ ਆਪਣੇ ਵਾਸਤੇ ਸਿਕਿਉਰਿਟੀ ਮੰਗਦੇ ਹਨ। ਸਾਰਾ ਕਾਰਨ ਕੀ ਹੈ? ਇਹਦੇ ਵਿੱਚ ਸਾਨੂੰ ਪੰਜਾਬ ਦੇ ਲੋਕਾਂ ਨੂੰ, ਸਾਡੀ ਸਿੱਖ ਕਮਿਊਨਿਟੀ ਹੈ, ਇਹਨੂੰ ਵੀ ਸਮਝਣ ਦੀ ਲੋੜ ਹੈ। ਪਹਿਲਾਂ ਦੇ ਸਮਿਆਂ ਦੇ ਵਿੱਚ, ਜਿਵੇਂ ਮੈਂ ਆਪਣੀ ਗੱਲ ਕਰਦਾ ਹਾਂ, ਮੈਂ ਸੱਤਵੀਂ ਅੱਠਵੀਂ 'ਚ ਪੜ੍ਹਦਾ ਸੀਗਾ, ਉਦੋਂ ਮੈਂ ਨਹੀਂ ਸਾਰੇ ਹੀ ਲੋਕ ਚਾਰ ਵਜੇ ਉੱਠਦੇ ਸੀਗੇ, ਰਜਾਈ ਦੀ ਬੁੱਕਲ ਮਾਰ ਕੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਪਾਠ ਕਰਦੇ ਸੀ। ਮਾਂ ਆਉਂਦੀ ਸੀ, ਚਾਹ ਦਾ ਗਲਾਸ ਦੇ ਜਾਂਦੀ ਸੀ। ਨਿਤਨੇਮ ਕਰਨ ਤੋਂ ਬਾਅਦ ਨਹਾਉਣਾ ਧੋਣਾ ਹੁੰਦਾ, ਜੀ ਕਰਦਾ ਪਹਿਲਾਂ ਨਹਾ ਲਓ, ਜੀ ਕਰਦਾ ਬਾਅਦ 'ਚ ਨਹਾ ਲਓ, ਕੋਈ ਫਰਕ ਨਹੀਂ ਪੈਂਦਾ। ਉਸ ਤੋਂ ਬਾਅਦ ਹੋਰ ਕੰਮ ਕਰਨੇ, ਮੱਝਾਂ ਨੂੰ ਪੱਠੇ ਪਾਉਣੇ, ਧਾਰਾਂ ਕੱਢਣੀਆਂ, ਸਾਰਿਆਂ ਨੇ ਕੰਮ 'ਤੇ ਲੱਗ ਜਾਣਾ। ਉਸ ਟਾਈਮ 'ਤੇ ਸਰਦੀਆਂ ਸਵਾ ਨੌ ਵਜੇ ਸਕੂਲ ਲੱਗਦੇ ਸੀ, ਗਰਮੀਆਂ ਸਵਾ ਸੱਤ ਵਜੇ ਲੱਗਦੇ ਸੀ। ਸਾਰਿਆਂ ਨੇ, ਸਾਰੇ ਪਿੰਡ ਨੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਸਾਰੇ ਕੰਮ ਧੰਦੇ ਮਾਂ ਬਾਪ ਦੇ ਨਾਲ ਕਰਾ ਕੇ, ਪੱਠੇ ਦੱਥੇ ਲਿਆ ਕੇ, ਕੁਤਰ ਕੇ, ਨਹਾ ਧੋ ਕੇ ਫਿਰ ਸਕੂਲ ਜਾਂਦੇ ਸੀ, ਉਹ ਵੀ ਪੈਦਲ ਜਾਂਦੇ ਸੀਗੇ। ਉਦੋਂ ਬੜਾ ਵਧੀਆ ਮਾਹੌਲ ਹੁੰਦਾ ਸੀ ਪਿੰਡਾਂ ਦੇ ਵਿੱਚ। ਅੱਜ ਦੀ ਗੱਲ ਕਰੀਏ, ਅੱਜ ਅਸੀਂ ਗੱਡੀਆਂ 'ਤੇ, ਕਾਰਾਂ 'ਤੇ, ਅਸੀਂ ਪਿੰਡਾਂ ਦੇ ਵਿੱਚ ਗੁਰਦੁਆਰੇ ਛੱਡ ਕੇ ਅਸੀਂ ਠਾਠਾਂ ਵੱਲ ਨੂੰ ਆਉਂਦੇ ਹਾਂ, ਧਾਰਮਿਕ ਸਥਾਨਾਂ ਵੱਲ ਨੂੰ ਭੱਜਦੇ ਹਾਂ। ਕੋਈ ਚਾਹੇ ਕੋਈ ਆਪਣਾ ਇਤਿਹਾਸਕ ਗੁਰਦੁਆਰਾ ਜਾਂ ਕੋਈ ਠਾਠ ਆ ਜਾਂ ਕੋਈ ਡੇਰੇ ਆ ਜਾਂ ਕੋਈ ਮੰਦਰ ਆ, ਉੱਧਰ ਨੂੰ ਭੱਜਦੇ ਹਾਂ। ਅਸੀਂ ਆਪਣਾ ਪਿੰਡ ਦਾ ਗੁਰਦੁਆਰਾ ਛੱਡ ਕੇ ਅਸੀਂ ਦੂਜੇ ਥਾਂ ਮੱਥਾ ਟੇਕਣ ਜਾਂਦੇ ਹਾਂ। ਉੱਥੇ ਸਾਨੂੰ ਗੁਟਕੇ ਮਿਲ ਜਾਂਦੇ ਹੈਗੇ ਆ, ਅਸੀਂ ਪਾਠ ਕਰਦੇ ਹਾਂ, ਉੱਥੇ ਸਾਫ਼ ਸਫਾਈ ਕਰਦੇ ਕਰਦੇ ਹਾਂ। ਜਾਣੇ ਕਿ ਕੀ ਸਾਡੇ ਪਿੰਡ ਦੇ ਵਿੱਚ ਗੁਰਦੁਆਰਾ ਜੋ ਬਣਿਆ ਹੈਗਾ, ਕੀ ਉਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਹੈਗੇ ਆ? ਅਸੀਂ ਉੱਥੇ ਨਹੀਂ ਜਾਣਾ। ਅਸੀਂ ਆਪਣੇ ਖਰਚੇ ਵਧਾ ਲਏ ਹੈਗੇ ਆ।
ਜੋ ਅਸੀਂ ਦੂਜੇ ਥਾਂ ਕਰਨਾ, ਅਸੀਂ ਪਿੰਡ ਦੇ ਵਿੱਚ ਵੀ ਕਰ ਸਕਦੇ ਹਾਂ, ਪਾਠ ਕਰ ਸਕਦੇ ਹਾਂ, ਘਰੇ ਪਾਠ ਕਰ ਲਓ। ਗੁਰੂਆਂ ਨੇ ਸਾਨੂੰ ਮੱਤ ਦਿੱਤੀ ਸੀਗੀ ਬਈ ਤੁਸੀਂ ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ। ਇਸੇ ਕਰਕੇ ਕਿਹਾ ਸੀ ਕਿਉਂਕਿ ਅਸੀਂ ਗ੍ਰਹਿਸਤੀ ਬੰਦੇ ਹਾਂ, ਸਾਡਾ ਗ੍ਰਹਿਸਤੀ ਜੀਵਨ ਹੈ। ਗੁਰੂਆਂ ਨੂੰ ਪਤਾ ਸੀ ਆਉਣ ਵਾਲੇ ਸਮੇਂ ਦੇ ਵਿੱਚ ਟਾਈਮ ਕਿਸੇ ਕੋਲੇ ਹੋਣਾ ਨਹੀਂ, ਲੋਕ ਇੰਨੇ ਬਿਜ਼ੀ ਹੋ ਜਾਣਗੇ, ਜਿਹਦੇ ਵਿੱਚ ਆਪਦਾ ਨਿਤਨੇਮ ਕਰਨਾ, ਨਿਤਨੇਮ ਕਰੋ, ਦੋ ਟਾਈਮ ਕਰੋ, ਕਿਰਤ ਕਰਨੀ ਹੈ, ਖੇਤੀਬਾੜੀ ਕਰਦੇ, ਸਾਰੇ ਕੰਮ ਧੰਦੇ 'ਤੇ ਵੀ ਜਾਂਦੇ ਸੀਗੇ। ਫੇਰ ਹੈਗਾ ਵੰਡ ਕੇ ਛਕਣਾ, ਕਿਸੇ ਨੂੰ ਕੋਈ ਦੁੱਖ ਤਕਲੀਫ ਹੁੰਦੀ ਹੈਗੀ ਆ, ਰਿਸ਼ਤੇਦਾਰ ਨੂੰ, ਆਂਢ ਗੁਆਂਢ ਨੂੰ, ਹੋਰ ਦੋਸਤਾਂ ਮਿੱਤਰਾਂ ਨੂੰ ਉਸ ਦੀ ਹੈਲਪ ਕੀਤੀ ਜਾਂਦੀ ਸੀ। ਲੇਕਿਨ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ, ਪੂਰੀ ਦੁਨੀਆ ਦੇ ਵਸਦੇ ਸਾਰੇ ਸਾਰਿਆਂ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਬਈ ਅਸੀਂ ਪਿੰਡਾਂ ਦੇ ਗੁਰਦੁਆਰਿਆਂ ਨੂੰ ਛੱਡ ਕੇ ਅਸੀਂ ਹੋਰ ਥਾਂ ਜਾਂਦੇ ਹਾਂ, ਅਸੀਂ ਟਾਈਮ ਵੀ ਆਪਣਾ ਇਨਵੈਸਟ ਕਰਦੇ ਹਾਂ, ਗੱਡੀਆਂ ਤੇਲ ਵੀ ਪਾਉਂਦੇ ਹਾਂ, ਅਸੀਂ ਘਰੇ ਰੋਟੀ ਨਹੀਂ ਖਾਂਦੇ, ਉੱਥੇ ਹੀ ਰੋਟੀ ਛਕਦੇ ਹਾਂ। ਕੀ ਇਹ ਸਾਡੇ ਵਿੱਚ ਕਿੰਨੀ ਕੁ ਸਿਆਣਪ ਹੈਗੀ ਹੈ? ਕੀ ਅਸੀਂ ਜ਼ਿਆਦਾ ਸਿਆਣੇ ਹੋ ਗਏ? ਕਿ ਸਾਡੇ ਗੁਰੂਆਂ ਨੇ ਜੋ ਕਿਹਾ ਸੀ ਅਸੀਂ ਉਹ ਤਾਂ ਅਸੀਂ ਸਮਝਦੇ ਨਹੀਂ ਗੇ, ਫਾਲੋ ਨਹੀਂ ਕਰਦੇ। ਜਿਹੜੇ ਡੇਰਿਆਂ ਦੇ ਵਿੱਚ ਬੈਠੇ ਹੈਗੇ ਆ, ਚਾਹੇ ਬਾਬੇ ਆ, ਸਾਧੂ ਆ, ਸੰਤ ਆ, ਚਾਹੇ ਬ੍ਰਹਮ ਗਿਆਨੀ ਹੈ, ਉਹਨਾਂ ਦੀ ਹੀ ਸੁਣਦੇ ਹਾਂ। ਜੋ ਗੁਰਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ ਉਹ ਨਹੀਂ ਸੁਣਦੇ ਅਸੀਂ। ਅਸੀਂ ਦੂਜਿਆਂ 'ਤੇ ਜ਼ਿਆਦਾ ਵਿਸ਼ਵਾਸ ਕਰਦੇ ਹਾਂ, ਸਾਨੂੰ ਆਪਣੇ ਆਪ 'ਤੇ ਵਿਸ਼ਵਾਸ ਹੀ ਨਹੀਂ ਹੁੰਦਾ ਹੈਗਾ। ਇਸੇ ਤਰ੍ਹਾਂ ਜਿੰਨੇ ਵੀ ਪ੍ਰਚਾਰਕ ਹਨ, ਜਿੰਨੇ ਵੀ ਡੇਰਾਵਾਦ ਹਨ, ਜਿੰਨੇ ਵੀ ਸੰਪਰਦਾਵਾਂ ਦੇ ਮੁਖੀ ਹਨ, ਕੀਰਤਨ ਕਰਦੇ ਹਨ ਜਾਂ ਕਥਾਵਾਚਕ ਹਨ, ਸਾਰਿਆਂ ਨੇ ਸਾਰਿਆਂ ਨੂੰ ਅੱਖਰੀ ਗਿਆਨ ਹੈ। ਉਹਦਾ ਆਪਣਾ ਅੰਦਰਲਾ ਗਿਆਨ ਕਿਸੇ ਕੋਲੇ ਵੀ ਹੈ ਨਹੀਂ ਗਾ। ਅੱਜ ਅਸੀਂ ਹਾਲਾਤ ਦੇਖ ਲਓ ਕਿਹੋ ਜਿਹੇ ਬਣਦੇ ਜਾ ਰਹੇ ਹੈਗੇ ਆ। ਇਹਨਾਂ ਪ੍ਰਚਾਰ ਪ੍ਰਚਾਰਕਾਂ ਨੇ ਆਉਣ ਵਾਲੀ ਪੀੜ੍ਹੀ ਨੂੰ ਸਮਝਾਉਣਾ ਸੀਗਾ, ਅੱਜ ਇਹੀ ਪੀੜ੍ਹੀ ਕਿਸ ਰਸਤੇ 'ਤੇ ਪੈ ਗਈ ਆ। ਅੱਜ YouTube 'ਤੇ ਦੇਖੋ, Facebook 'ਤੇ ਦੇਖੋ, Instagram 'ਤੇ ਦੇਖੋ, ਕਿੰਨਾ ਅੱਜ ਅਸ਼ਲੀਲਤਾ ਵੱਲ ਅੱਜ ਸਾਡਾ ਨੌਜਵਾਨ ਤਬਕਾ ਵੱਧ ਰਿਹਾ ਹੈ। ਕੁੜੀਆਂ ਮੁੰਡੇ ਅੱਜ ਇਸ ਪਾਸੇ ਲੱਗੇ ਹੋਏ ਹਨ। ਫਿਰ ਇੱਕ ਦੂਜੇ ਦੀਆਂ ਵੀਡੀਓ ਪਾਉਂਦੇ, ਉਹ ਆਪ ਖੁਦ ਪ੍ਰਮੋਟ ਕਰੀ ਜਾਂਦੇ ਆ, ਸਿਰਫ ਵਿਊ ਲੈਣ ਦੇ ਮਾਰੇ ਨੈਗੇਟਿਵਿਟੀ ਫੈਲਾ ਰਹੇ ਹਨ।
ਇਸ ਕਰਕੇ ਸਾਡੇ ਪ੍ਰਚਾਰਕਾਂ ਨੂੰ ਵੀ ਚਾਹੀਦਾ ਹੈ ਬਈ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸੇਧ ਦੇਣ। ਅੱਜ ਜੋ ਕੁਝ ਹੋ ਰਿਹਾ ਹੈ, ਸਾਡੇ ਸਿੱਖ ਵਿਦਵਾਨਾਂ, ਬੁੱਧੀਜੀਵੀਆਂ, ਕਥਾਵਾਚਕਾਂ ਦੇ, ਜਿਨ੍ਹਾਂ ਨੂੰ ਕਿ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਸਹੀ ਜਾਣਕਾਰੀ ਨਾ ਹੋਣ ਕਾਰਨ ਅੱਜ ਅੰਧ ਵਿਸ਼ਵਾਸ ਵੱਧ ਰਿਹਾ ਹੈ, ਫਿਰਕਾ ਪ੍ਰਸਤ ਵੱਧ ਰਿਹਾ ਹੈ, ਪਰਿਵਾਰ ਵਿਖੜ ਰਹੇ ਹਨ, ਕੋਈ ਕਿਸੇ ਦੀ ਸੁਣਦਾ ਨਹੀਂ, ਕੋਈ ਭੈਣ ਭਰਾ ਕਿਸੇ ਦੀ ਮਦਦ ਕਰਨ ਨੂੰ ਤਿਆਰ ਨਹੀਂ ਹੈਗਾ। ਅੱਜ ਪੰਜਾਬ ਦੇ ਵਿੱਚ ਬਾਹਰਲੇ ਲੋਕ ਆ ਕੇ, ਪ੍ਰਵਾਸੀ ਲੋਕ ਆ ਕੇ ਸਾਡੇ ਨਾਲ ਕੀ ਕਰ ਰਹੇ ਹਨ, ਇਹ ਸਭ ਨੂੰ ਪਤਾ ਹੈ। ਰੋਜ਼ ਹੀ ਅਖਬਾਰਾਂ ਦੀਆਂ ਸੁਰਖੀਆਂ ਬਣਦਾ ਜਾ ਰਿਹਾ ਹੈ। ਇੰਨੀਆਂ ਗੱਲਾਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੂਜੀ ਗੱਲ ਇਹ ਵੀ ਮੈਂ ਤੁਹਾਨੂੰ ਕਹਿ ਰਿਹਾ ਕਿਉਂਕਿ ਸਾਡੀ Tringle Party Of Punjab, ਜਿਹੜੀ ਕਿ ਸ੍ਰੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਸਾਡੇ ਬਹੁਤ ਸਾਰੇ ਏਜੰਡੇ ਹਨ ਜਿਹੜੇ ਕਿ ਅਸੀਂ ਇਕੱਲੇ ਇਕੱਲੇ ਕਰਕੇ ਲੋਕਾਂ ਦੇ ਸਾਹਮਣੇ ਲਿਆ ਰਹੇ ਹਨ। ਉਹਨਾਂ ਬਾਰੇ ਵੀ ਤੁਸੀਂ ਜਾਣਕਾਰੀ ਲਓ, ਸਾਡੀਆਂ ਤੁਸੀਂ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਹੋਣੀਆਂ। ਆਪਾਂ ਡਟ ਕੇ ਆਪਣੀ ਹੀ ਸਰਕਾਰ ਬਣਾਈਏ, ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਸਰਕਾਰ ਬਣਨੀ ਚਾਹੀਦੀ ਆ, ਜਿਹਦੇ ਵਿੱਚ ਅਸੀਂ ਆਪਣੇ ਕੰਮ ਸਾਰੇ ਆਪ ਕਰ ਸਕੀਏ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਵੀ ਮਿਲ ਸਕਦੇ ਹੋ। ਸਾਡਾ YouTube channel Tringle Party Of Punjab ਅਤੇ ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਇਸੇ ਵਿਸ਼ੇ 'ਤੇ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।